ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 8:45 ਦਾ ਤੇ ਮੈਂ ਲੈ ਕੇ ਆਪਣਾ ਬ੍ਰੇਕਫਾਸਟ ਦਲੀਆ। ਅੱਜ ਇਹਨੂੰ ਐਂ ਲੱਗ ਰਿਹਾ ਬਹੁਤ ਦਿਨਾਂ ਬਾਅਦ ਦਲੀਆ ਮੈਂ ਖਾ ਰਹੀ ਹਾਂ। ਤੇ ਕੰਮ ਕਿਚਨ ਦੇ ਸਵੇਰੇ ਇੰਨੇ ਜ਼ਿਆਦਾ ਹੁੰਦੇ ਨੇ, ਬਹੁਤ ਕੰਮ ਹੋ ਗਏ। ਇੱਕ ਵਾਰ ਤਾਂ ਛੇੜਾ ਛੇੜ ਲੈਂਦੇ, ਕਿਚਨ 'ਚ ਖਲਾਰਾ ਪੈਂਦਾ, ਫਿਰ ਆਪਦੇ ਆਪ ਨੂੰ ਥੋੜ੍ਹੀ ਜਿਹੀ ਐਂ ਲੱਗਦਾ ਖਿਝ ਵੀ ਹੁੰਦੀ ਵੀ ਇੰਨਾ ਖਲਾਰਾ ਪਾਇਆ ਹੋਇਆ ਮੈਂ, ਹੈ ਨਾ, ਵੀ ਮੈਂ ਵੀ ਗਲਤ ਪੰਗਾ ਲੈ ਲਿਆ, ਇੰਨੇ ਕੰਮ ਇਕੱਠੇ ਮੈਂ ਇੱਕਦਮ ਸ਼ੁਰੂ ਕਰ ਲਏ। ਪਰ ਜਿਵੇਂ ਜਿਵੇਂ ਕੰਮ ਖਤਮ ਹੁੰਦੇ ਨੇ ਬਹੁਤ ਵਧੀਆ ਲੱਗਦਾ, ਫਿਰ ਐਂ ਹੁੰਦਾ ਵੀ ਹਾਂ ਬਹੁਤ ਕੰਮ ਹੋ ਗਏ, ਤਸੱਲੀ ਜਿਹੀ ਮਿਲ ਜਾਂਦੀ ਮਨ ਨੂੰ ਕੰਮ ਕਰਕੇ। ਕਾਫੀ ਕੰਮ ਹੋ ਗਿਆ, ਘਿਓ ਵੀ ਹੋ ਗਿਆ ਨਾ, ਜਿਵੇਂ ਦਲੀਆ ਬਣ ਗਿਆ, ਪਨੀਰ ਬਣ ਗਿਆ, ਕਾਫੀ ਕੰਮ ਨਿੱਕੇ ਮੋਟੇ ਕਿਚਨ 'ਚ ਹੋ ਜਾਂਦੇ ਨੇ। ਜਿਸ ਦਿਨ ਕੁਕਿੰਗ ਨਹੀਂ ਹੁੰਦੀ ਉਸ ਦਿਨ ਐਂ ਲੱਗਦਾ ਫ੍ਰੀ। ਅੱਜ ਮੇਰਾ ਕੋਈ ਹੋਰ ਡਸਟਿੰਗ ਕਰਨ ਨੂੰ ਟਾਈਮ ਹੀ ਨਹੀਂ ਲੱਗਿਆ ਕਿਉਂਕਿ ਕਿਚਨ 'ਚ ਕਾਫੀ ਜ਼ਿਆਦਾ ਕੰਮ ਸੀ। ਇੱਕ ਬਾਹਰ ਮੈਂ ਅੱਜ ਉਹ ਧੋਤੇ ਨੇ ਚਾਦਰਾਂ, ਕੰਬਲ, ਮੰਮੀ ਦੇ ਉੱਥੋਂ ਆਈ ਸੀ ਗਰਮ ਕੱਪੜੇ, ਕਿਉਂਕਿ ਮੈਂ ਮੰਮੀ ਨੂੰ ਕਹਿ ਦਿੰਦੀ ਵੀ ਤੁਹਾਡੇ ਕੋਲ ਫੁੱਲੀ ਮਸ਼ੀਨ ਹੈਗੀ ਹੈ ਨਹੀਂ, ਤੁਸੀਂ ਇਹ ਪੰਗਾ ਨਾ ਲਿਓ, ਗਰਮ ਕੱਪੜੇ ਭਾਰੀ ਕੱਪੜੇ ਹੁੰਦੇ ਨੇ ਜਿਹੜੇ, ਚਾਦਰਾਂ ਕੰਬਲ ਮੈਂ ਆਪ ਹੀ ਧੋ ਲਿਆ ਕਰੂੰ, ਕਿਉਂਕਿ ਫੁੱਲੀ ਮਸ਼ੀਨ ਤਾਂ ਈਜ਼ੀ ਨੇ ਧੋਣਾ, ਆਪਾਂ ਪਾਉਣੇ ਨੇ, ਮੈਂ ਤਾਂ ਕੁਛ ਵੀ ਨਹੀਂ ਕਰਨਾ ਹੁੰਦਾ। ਉਹ ਅੱਜ ਮੈਂ ਪਾਤੇ ਸੀ, ਇੱਕ ਲੋਡ ਮੈਂ ਰਾਤ ਪਾਤਾ ਸੀ, ਉਹ ਕੱਢ ਕੇ ਪਾਤਾ, ਉਸ ਤੋਂ ਬਾਅਦ ਨੈਕਸਟ ਲੋਡ ਪਾਤਾ। ਹੁਣ ਕੰਬਲ ਪਾ ਕੇ ਆਈ ਹਾਂ ਬਾਹਰ ਸੁੱਕਣਾ, ਤੇ ਨਾਲ ਨਾਲ ਬਾਹਰ ਕੰਮ ਹੋਈ ਗਿਆ, ਮਸ਼ੀਨ ਆਪਦਾ ਕੰਮ ਕਰੀ ਗਈ ਅੰਦਰ, ਮੈਂ ਮਸ਼ੀਨ ਆਪਦਾ ਕੰਮ ਕਰੀ ਗਈ, ਇੱਦਾਂ ਡਬਲ ਡਬਲ ਕੰਮ ਹੋ ਜਾਂਦੇ ਨੇ ਫਿਰ। ਚਲੋ ਜੀ ਹੁਣ ਕਰ ਲਈਏ ਬ੍ਰੇਕਫਾਸਟ, ਉਸ ਤੋਂ ਬਾਅਦ ਕਿਚਨ ਕਲੀਨ ਕਰੂੰ। ਕਿਚਨ ਕਲੀਨ ਕਰਨ ਵਾਲੀ ਰਹਿ ਗਈ, ਮੈਂ ਕਿਹਾ ਚਲੋ ਪਹਿਲਾਂ ਬ੍ਰੇਕਫਾਸਟ ਕਰ ਲਈਏ ਆਪਣਾ।
ਇਹ ਮਾਰਨਿੰਗ ਦਾ ਟਾਈਮ ਸੀ, ਕਿਚਨ ਵਿੱਚ ਚੱਲ ਰਿਹਾ ਸੀ ਪੂਰਾ ਜ਼ੋਰਾਂ ਦਾ ਕੰਮ, ਪੂਰਾ ਬਿਜ਼ੀ ਟਾਈਮ ਚੱਲ ਰਿਹਾ ਸੀ ਕਿਚਨ ਵਿੱਚ। ਦੁੱਧ ਰੱਖਿਆ ਹੋਇਆ ਸੀ ਮੈਂ ਗੈਸ 'ਤੇ ਬੋਇਲ ਕਰਨਾ, ਇੱਕ ਤਰਫ ਅਲੱਗ ਦੁੱਧ ਕੱਢ ਕੇ ਕਿੱਲੋ ਮੈਂ ਪਨੀਰ ਲਈ ਰੱਖਿਆ ਸੀ, ਪਨੀਰ ਬਣਾਉਂਗੀ। ਅਤੇ ਇੱਧਰ ਕੁੱਕਰ ਵਿੱਚ ਮੈਂ ਰੱਖਣਾ ਦਲੀਆ ਬਣਨਾ, ਦਲੀਆ ਕੱਢਿਆ ਹੋਇਆ, ਦਲੀਆ ਸ਼ੁਰੂ ਕਰਦੀ ਸੀ ਬਣਾਉਣਾ। ਅਤੇ ਨਾਲ ਨਾਲ ਬਣ ਰਹੀ ਸੀ ਆਲੂ ਗੋਭੀ ਦੀ ਸਬਜ਼ੀ। ਪੂਰਾ ਬਿਜ਼ੀ ਟਾਈਮ ਸੀ ਕਿਚਨ 'ਚ, ਕੁਕਿੰਗ ਦਾ ਟਾਈਮ ਹੁੰਦਾ, ਯਾਨੀ ਇੱਕ ਘੰਟਾ ਤਾਂ ਜੇ ਕੁਕਿੰਗ ਕਰਨੀ ਹੋਵੇ ਬਿਜ਼ੀ ਹੁੰਦਾ। ਇੱਧਰ ਘਿਓ ਬਣਿਆ ਪਿਆ, ਮੈਂ ਨਤਿਆਰਨਾ ਡੱਬੇ ਵਿੱਚ ਹਜੇ ਇਹਨੂੰ ਪੁਣ ਕੇ ਪਾਉਣਾ, ਘਿਓ ਗਰਮ ਕਰਕੇ ਬਣਾ ਕੇ ਮੈਂ ਇੱਕ ਸਾਈਡ 'ਤੇ ਰੱਖਤਾ। ਅਤੇ ਗੈਸ 'ਤੇ ਬਾਕੀ ਕੰਮ ਹੋ ਰਿਹਾ ਸੀਗਾ, ਗੈਸ ਫਰੀ ਨਹੀਂ ਸੀ। ਅਤੇ ਇੱਧਰ ਪਨੀਰ ਦੇਖੋ ਬਣ ਚੁੱਕਿਆ, ਦੁੱਧ ਮੈਂ ਫੜ ਲਿਆ ਅਤੇ ਪਨੀਰ ਬਣ ਚੁੱਕਿਆ। ਅੱਜ ਬਣਾਇਆ ਤਾਜ਼ਾ ਪਨੀਰ। ਕਈ ਵਾਰ ਲੱਗਦਾ ਨਾ ਵੀ ਦੁੱਧ ਹੈਗਾ ਠੀਕ ਹੈ, ਥੋੜ੍ਹਾ ਐਕਸਟਰਾ ਫਿਰ ਮੈਂ ਬਣਾ ਲੈਂਦੀ ਹਾਂ। ਅਤੇ ਦਲੀਆ ਵੀ ਬਣਨਾ ਰੱਖਤਾ, ਭੁੰਨ ਕੇ ਦੇਸੀ ਘਿਓ ਵਿੱਚ ਮੈਂ ਇੱਕ ਵਾਰ ਪਾਣੀ ਵਿੱਚ ਇਹਨੂੰ ਰਿੰਨ ਲੂੰਗੀ, ਯਾਨੀ ਕਿ ਫਿਰ ਉਸ ਤੋਂ ਬਾਅਦ ਦੁੱਧ ਪਾਉਂਗੀ। ਅਤੇ ਕਿਚਨ ਦਾ ਕੰਮ ਹੁਣ ਖਤਮ ਹੋ ਚੁੱਕਿਆ ਸੀ, 8:15 ਮੇਰਾ ਕਿਚਨ ਦਾ ਕੰਮ ਖਤਮ ਹੋਇਆ ਸਾਰਾ ਕੁਕਿੰਗ ਦਾ, ਯਾਨੀ ਕਿ ਉਹ ਨਹੀਂ ਕੁਕਿੰਗ ਦਾ। ਫਿਰ ਮੈਂ ਭਾਂਡੇ ਵੀ ਸਾਰੇ ਸਾਫ਼ ਕਰਤੇ, ਭਾਂਡੇ ਸਾਫ਼ ਕਰ, ਜੋ ਇੰਨਾ ਕੰਮ ਹੁੰਦਾ ਫਿਰ ਭਾਂਡੇ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਫਿਰ ਭਾਂਡੇ ਸਾਫ਼ ਕਰਕੇ ਕੁਛ ਵੱਡੇ ਵੱਡੇ ਭਾਂਡੇ ਮੈਂ ਇੱਧਰ ਅਲੱਗ ਕੱਢਤੇ, ਕੱਪੜਾ ਮਾਰ ਕੇ ਸੁਕਾ ਤੇ ਵਾਈਪ ਕਰਤੇ, ਅਤੇ ਅੱਛੀ ਤਰ੍ਹਾਂ ਥੋੜ੍ਹੀ ਹੋਰ ਹਵਾ ਲੱਗ ਗਈ ਸੁੱਕ ਗਏ, ਫਿਰ ਮੈਂ ਅੰਦਰ ਰੱਖ ਦੂੰਗੀ, ਹੈ ਨਾ, ਸ਼ੈਲਫ ਖਾਲੀ ਹੋ। ਬਾਕੀ ਕੁਛ ਭਾਂਡੇ ਟੋਕਰੀ 'ਚ ਪਏ ਸੀ। ਅਤੇ ਪਨੀਰ ਕੱਢ ਕੇ ਰੱਖਤਾ ਪਨੀਰ ਮੇਕਰ ਵਿੱਚ, ਉਹ 'ਚ ਡੱਬੇ 'ਚ ਮੈਂ ਰੱਖਤਾ, ਉੱਪਰ ਮੈਂ ਵਜਨ ਦੇਤਾ ਫਿਰ ਤੱਕ ਉਹ ਟਿੱਕੀ ਜੰਮ ਜੇ ਪਨੀਰ ਦੀ। ਦੁੱਧ ਗਰਮ ਹੋਇਆ ਪਿਆ, ਘਿਓ ਡੱਬੇ ਵਿੱਚ ਪਾਤਾ ਨਤਿਆਰ ਤਾ, ਇੱਦਾਂ ਕੁਕਿੰਗ ਦਾ ਹੀ ਕੰਮ ਖਤਮ ਹੋਇਆ ਸੀ। ਅਤੇ ਇਹ ਮੈਂ 2-3 ਘੰਟੇ ਬਾਅਦ ਪਨੀਰ ਕੱਢਿਆ ਸੀ ਪਨੀਰ ਮੇਕਰ 'ਚੋਂ, ਅਤੇ ਬਹੁਤ ਵਧੀਆ ਦੇਖੋ ਇਸ ਤਰ੍ਹਾਂ ਇਹ ਜੰਮ ਜਾਂਦਾ, ਬਹੁਤ ਸੋਫਟ ਪਨੀਰ ਬਣਦਾ, ਖਾ ਕੇ ਪਤਾ ਲੱਗਦਾ ਵੀ ਹਾਂ ਇਹ ਘਰ ਦਾ ਪਨੀਰ ਹੈ।
ਅਤੇ ਹੁਣ ਟਾਈਮ ਸੀਗਾ 10:30, 11 ਵਜੇ ਦਾ ਟਾਈਮ ਸੀਗਾ। ਬਾਹਰ ਮੈਂ ਗਰਮ ਕੱਪੜੇ ਧੋ ਕੇ ਪਾਏ ਸੀ। ਸਵੇਰੇ ਮੰਮੀ ਨੇ ਪਿੰਡੋਂ ਭੇਜੇ ਸੀ ਕੱਪੜੇ, ਚਾਦਰਾਂ ਅਤੇ ਬਲੈਂਕਟ, ਉਹ ਮੈਂ ਸਵੇਰੇ ਹੀ ਧੋਤੇ ਸੀਗੇ। ਉਹ ਤਾਂ ਮੈਂ ਰਾਤ ਨੂੰ ਇੱਕ ਲੋਡ ਪਾਤਾ ਸੀਗਾ, ਟਾਈਮਰ ਲਗਾਤਾ ਸੀਗਾ ਅਤੇ ਸਵੇਰੇ ਉੱਠ ਕੇ ਇੱਕ ਲੋਡ ਮੈਂ ਸੁੱਕਣਾ ਪਾਤਾ, ਦੂਸਰਾ ਲੋਡ ਲਗਾਤਾ ਸੀਗਾ। ਅਤੇ ਹੁਣ ਇਹ ਸੁੱਕ ਚੁੱਕੇ ਸੀ ਕੱਪੜੇ, ਬਾਹਰ ਚੱਲ ਰਹੀ ਸੀ ਹਵਾ। ਫਿਰ ਮੈਂ ਕਿਹਾ ਹੁਣ ਹਵਾ ਚੱਲ ਰਹੀ ਹੈ, ਸੁੱਕੇ ਪਏ ਨੇ ਉੱਪਰ, ਇਹਨਾਂ ਦੇ ਉੱਪਰ ਡਸਟ ਹੀ ਪਊਗੀ, ਵੀ ਉਤਾਰ ਕੇ ਚਲੋ ਮੈਂ ਅੰਦਰ ਰੱਖ ਲੈਂਦੀ ਹਾਂ, ਤੈਅ ਕਰਕੇ ਅੰਦਰ ਰੱਖ ਦੂੰਗੀ। ਹਵਾ ਬਹੁਤ ਤੇਜ਼ ਹਵਾ ਚੱਲ ਰਹੀ ਸੀ ਅੱਜ। ਸਵੇਰੇ ਸਵੇਰੇ ਨਹੀਂ ਹੈਗੀ ਸੀ ਜਦੋਂ ਮੈਂ ਕੱਪੜੇ ਪਾਏ ਨੇ ਸੁੱਕਣੇ ਫਸਟ ਲੋਡ, ਉਸ ਤੋਂ ਬਾਅਦ ਤਾਂ ਹਵਾ ਚੱਲ ਪਈ। ਹੁਣ ਦੁਪਹਿਰ ਦਾ ਟਾਈਮ ਸੀ, ਅੱਜ ਬੇਟੇ ਦੀ ਡਿਮਾਂਡ ਆ ਗਈ, ਮੰਮਾ ਮੈਨੂੰ ਨੂਡਲਸ ਬਣਾ ਦਿਓ। ਮੈਂ ਕਿਹਾ ਠੀਕ ਹੈ ਚਲੋ ਜੀ ਬਣਾ ਦਿੰਦੇ, ਐਟਲੀਸਟ ਬੱਚੇ ਬਾਹਰਲਾ ਤਾਂ ਨਹੀਂ ਖਾਂਦੇ, ਘਰ ਦਾ ਹੀ ਖਾਂਦੇ ਨੇ। ਕਦੇ ਕਦੇ ਹੁੰਦਾ ਨਾ ਬੱਚੇ ਨਹੀਂ ਖਾਣਾ ਖਾਣਾ ਪਸੰਦ ਕਰਦੇ ਹੈਗੇ ਵੀ ਅੱਜ ਕੁਛ ਹੋਰ ਖਾਣਾ। ਅਤੇ ਮੈਂ ਬਣਾ ਰਹੀ ਸੀ ਨੂਡਲਸ। ਨੂਡਲਸ ਮੈਂ ਬੋਇਲ ਕਰ ਚੁੱਕੀ ਸੀ ਅਤੇ ਇੱਧਰ ਮੈਂ ਸਬਜ਼ੀਆਂ ਭੁੰਨ ਰਹੀ ਸੀ। ਪਿਆਜ਼, ਸ਼ਿਮਲਾ ਮਿਰਚ ਪਾਇਆ ਪਹਿਲਾਂ ਅਤੇ ਉਸ ਤੋਂ ਬਾਅਦ ਪੱਤਾ ਗੋਭੀ ਪਾਉਂਗੀ। ਅੱਜ ਮੇਰੇ ਕੋਲ ਗਾਜਰ ਨਹੀਂ ਸੀ ਹੈਗੀ ਸੀ, ਗਾਜਰ ਕੱਟੀਆਂ ਹੋਈਆਂ ਛੋਟੀਆਂ ਪੀਸਿਸ 'ਚ ਪਈਆਂ ਸੀ, ਪਰ ਮੈਂ ਸੋਚ ਰਹੀ ਲੰਬੇ ਸਲਾਈਸਿਸ ਮੈਂ ਕੱਟਾਂ, ਉਸ ਤਰ੍ਹਾਂ ਮੇਰੇ ਕੋਲ ਗਾਜਰ ਨਹੀਂ ਸੀ ਅੱਜ, ਨਹੀਂ ਮੈਂ ਉਹ ਵੀ ਪਾਉਣੀ ਸੀ। ਇਹ ਮੈਂ ਪਾ ਰਹੀ ਹਾਂ ਪੱਤਾ ਗੋਭੀ, ਹਲਕਾ ਜਿਹਾ ਸ਼ਿਮਲਾ ਮਿਰਚ ਅਤੇ ਪਿਆਜ਼ ਨੂੰ ਸੇਕ ਲਵਾ ਕੇ ਭੁੰਨ ਕੇ, ਕੱਚਾ ਭੁੰਨੀਆਂ ਜਿਹੀਆਂ ਕਰਨੀਆਂ ਨੇ, ਬਹੁਤ ਜ਼ਿਆਦਾ ਵੀ ਨਹੀਂ ਭੁੰਨਣੇ। ਫਿਰ ਮੈਂ ਇਹਦੇ ਵਿੱਚ ਪੱਤਾ ਗੋਭੀ ਪਾਤੀ ਅਤੇ ਇਹਨਾਂ ਨੂੰ ਸਬਜ਼ੀ ਨੂੰ ਹਲਕਾ ਜਿਹਾ ਆਪਾਂ ਭੁੰਨ ਲੈਂਦੇ ਹਾਂ, ਬਹੁਤ ਹੀ ਹਲਕਾ ਕੱਚੀਆਂ ਭੁੰਨੀਆਂ ਹੀ ਕਰਨੀਆਂ ਨੇ ਬਸ। ਅਤੇ ਉਸ ਤੋਂ ਬਾਅਦ ਫਿਰ ਜੇ ਇਹ ਭੁੰਨੀਆਂ ਗਈਆਂ, ਉਸ ਤੋਂ ਬਾਅਦ ਪਾਵਾਂਗੇ ਆਪਾਂ ਸੌਸਿਸ। ਇਹਦੇ ਵਿੱਚ ਮੈਂ ਇੱਕ ਕੌਲੀ 'ਚ ਮਿਕਸ ਕਰ ਲਈਆਂ ਸਾਰੀਆਂ ਸੌਸਿਸ, ਜਿਵੇਂ red chilli sauce, green chilli sauce, soya sauce, ਥੋੜ੍ਹਾ ਜਿਹਾ ਮੈਂ ਸਿਰਕਾ ਪਾ ਲਿਆ ਚਮਚਾ ਕੁ ਅਤੇ ਕੈਚਅਪ ਪਾ ਲਈ, ਟੋਮੈਟੋ ਕੈਚਅਪ। ਇਹ ਚਾਰੇ ਚੀਜ਼ਾਂ ਮਿਕਸ ਕਰਕੇ ਇਹਦੇ ਵਿੱਚ ਪਾਤੀਆਂ। ਥੋੜ੍ਹਾ ਜਿਹਾ ਪਾਉਂਗੀ ਚਮਚਾ ਕੁ ਕਹਿ ਲਓ ਜਾਂ ਚਮਚੇ ਘੱਟ ਤੋਂ ਚੀਨੀ ਕਹਿ ਲਓ, ਉਹਦੇ ਨਾਲ ਨਾ ਸਾਰੇ ਸੌਸਿਸ ਦਾ ਜਿਹੜਾ ਟੇਸਟ ਆ ਬੈਲੈਂਸ ਜਿਹਾ ਹੋ ਜਾਂਦਾ ਅਤੇ ਟੇਸਟ ਵਧੀਆ ਹੁੰਦਾ। ਸੌਸਿਸ ਦਾ ਬਹੁਤ ਜ਼ਿਆਦਾ ਤਿੱਖਾ ਜਿਹਾ ਟੇਸਟ ਨਹੀਂ ਆਉਂਦਾ ਹੈਗਾ ਫਿਰ। ਅਤੇ ਨਮਕ ਪਾਤਾ, ਨਮਕ ਵੈਸੇ ਸਾਰੀਆਂ ਸੌਸਿਸ 'ਚ ਹੁੰਦਾ, ਇਸ ਕਰਕੇ ਨਮਕ ਬਹੁਤ ਥੋੜ੍ਹਾ ਪਾਇਆ ਮੈਂ। ਹਲਕਾ ਜਿਹਾ ਜਦੋਂ ਸੌਸਿਸ 'ਚ ਬੋਇਲ ਆ ਗਿਆ ਅਤੇ ਮਿਕਸ ਹੋ ਗਈਆਂ ਅੱਛੀ ਤਰ੍ਹਾਂ, ਫਿਰ ਇਹਦੇ 'ਚ ਪਾਵਾਂਗੇ ਬੋਇਲ ਕਰੀਆਂ ਹੋਈਆਂ ਨੂਡਲਸ। ਨੂਡਲਸ ਨੂੰ ਮੈਂ ਨਮਕ ਵਾਲੇ ਪਾਣੀ ਵਿੱਚ ਇੱਕ ਚਮਚਾ ਘਿਓ ਦਾ ਪਾ ਕੇ ਉਬਾਲ ਲਿਆ ਸੀ। ਉਸ ਤੋਂ ਬਾਅਦ ਇਹਨਾਂ ਨੂੰ ਠੰਡੇ ਪਾਣੀ ਵਿੱਚ ਵਾਸ਼ ਕਰਕੇ ਅਤੇ ਹਲਕਾ ਜਿਹਾ ਉੱਪਰ ਘਿਓ ਦਾ ਹੱਥ ਲਗਾ ਕੇ ਤਾਂ ਕਿ ਚਿਪਕਣ ਨਾ, ਅਲੱਗ ਤੋਂ ਮੈਂ ਰੱਖ ਲਿਆ ਸੀਗਾ। ਅਤੇ ਹੁਣ ਇਹਦੇ ਵਿੱਚ ਮਿਕਸ ਕਰ ਦੇਣੇ ਨੂਡਲਸ। ਘਰੇ ਵੀ ਬਹੁਤ ਟੇਸਟੀ ਬਣ ਜਾਂਦੀਆਂ ਨੇ। ਬਾਕੀ ਸਬਜ਼ੀਆਂ ਤੁਸੀਂ ਆਪਦੇ ਚੋਇਸ ਦੀ, ਆਪਦੇ ਟੇਸਟ ਅਕੋਰਡਿੰਗ ਤੁਸੀਂ ਐਡ ਕਰ ਸਕਦੇ ਹੋ, ਜਿਹੜੇ ਜਿਹੜੇ ਵੀ ਤੁਹਾਨੂੰ ਪਸੰਦ ਨੇ। ਘਰੇ ਵੀ ਅੱਛੀਆਂ ਬਣ ਜਾਂਦੀਆਂ ਨੇ, ਪਰ ਆਪਾਂ ਨੂੰ ਬਾਹਰਲਾ ਫੂਡ ਖਾਣ ਦਾ ਪਤਾ ਨਹੀਂ ਕਿਉਂ ਆਪਾਂ ਨੂੰ ਇੰਨੀ ਆਦਤ ਲੱਗ ਗਈ, ਕਿਉਂ ਆਪਾਂ ਇੰਨੇ ਆਦੀ ਹੋ ਗਏ ਜੰਕ ਫੂਡ ਖਾਣ ਦੇ। ਤਾਂ ਦੇਖੋ ਨੂਡਲਸ ਬਣ ਕੇ ਤਿਆਰ ਨੇ। ਘਰੇ ਵੀ ਬਹੁਤ ਅੱਛੀਆਂ ਬਣਦੀਆਂ ਨੇ, ਸਾਰੀਆਂ ਸੌਸਿਸ ਵਗੈਰਾ ਪਾ ਕੇ ਬਣਾਈਏ ਨਾ ਆਪਾਂ, ਬਹੁਤ ਟੇਸਟੀ ਬਣਦੀਆਂ ਨੇ। ਅਤੇ ਹੁਣ ਆਪਾਂ ਕਰ ਦਿੰਦੇ ਨੂਡਲਸ ਨੂੰ ਸਰਵ। ਗਰਮ ਗਰਮ ਖਾਣ 'ਚ ਬਹੁਤ ਟੇਸਟੀ ਲੱਗਦੀਆਂ ਨੇ। ਮੈਨੂੰ ਵੀ ਬਹੁਤ ਪਸੰਦ ਨੇ ਨੂਡਲਸ। ਪਾਸਤਾ ਮੈਨੂੰ ਪਸੰਦ ਨਹੀਂ, ਪਰ ਨੂਡਲਸ ਮੈਨੂੰ ਬਹੁਤ ਪਸੰਦ ਨੇ।
ਅਤੇ ਹੁਣ ਲੰਚ ਤੋਂ ਬਾਅਦ ਭਾਂਡੇ ਵਗੈਰਾ ਸਾਫ਼ ਕਰਕੇ ਹਟੀ, ਮੈਂ ਕਿਹਾ ਚਲੋ ਗੀਜ਼ਰ 'ਚ ਗਰਮ ਪਾਣੀ ਹੈਗਾ ਸੀਗਾ ਅਤੇ ਮੈਂ ਕਿਚਨ ਦੇ ਟੋਵਲ ਸੋਕ ਕਰ ਦਿੰਦੀ। ਵੈਸੇ ਬਾਹਰ ਹਵਾ ਚੱਲ ਰਹੀ ਸੀ, ਮੈਂ ਕਿਹਾ ਪਰ ਕੰਮ ਤਾਂ ਕਰਨੇ ਨੇ, ਹੁਣ ਕੀ ਕਰੀਏ, ਚਲੋ ਧੁੱਪ ਤਾਂ ਹੈਗੀ ਹੈ ਨਾ, ਸੁੱਕ ਜਾਣਗੇ। ਕਿਚਨ ਦੇ ਟੋਵਲ ਮੈਂ ਸੋਕ ਕਰਕੇ ਰੱਖ ਰਹੀ ਸੀ ਗਰਮ ਪਾਣੀ ਵਿੱਚ ਸਰਫ ਪਾ ਕੇ, ਅਤੇ ਅੱਧਾ ਕੁ ਘੰਟਾ ਹਜੇ ਮੈਂ ਰੈਸਟ ਕਰੂੰਗੀ ਅਤੇ ਉਸ ਤੋਂ ਬਾਅਦ ਫਿਰ ਮੈਂ ਬਾਹਰ ਵਾਸ਼ ਕਰਨ ਜਾਊਂਗੀ। ਫਿਰ ਮੈਂ ਕਿਹਾ ਚਲੋ ਸੋਕ ਕਰਕੇ ਇੱਕ ਵਾਰ ਮੈਂ ਰੱਖ ਦਿੰਦੀ ਹਾਂ, ਕਿਉਂਕਿ ਹਜੇ ਬਾਹਰ ਥੋੜ੍ਹੀ ਗਰਮੀ ਵੀ ਹੈ, ਧੁੱਪ ਤੇਜ਼ ਵੀ ਹੈ। ਅੱਧਾ ਘੰਟਾ ਮੈਨੂੰ ਵੀ ਰੈਸਟ ਮਿਲ ਜੂ। ਮੈਂ ਵੀ ਆਪਣਾ ਲੰਚ ਕਰਕੇ ਹਟੀ ਸੀ, ਮੈਂ ਨੂਡਲਸ ਬਣਾਈਆਂ, ਭਾਂਡੇ ਵਗੈਰਾ ਸਾਫ਼ ਕੀਤੇ, ਫਿਰ ਉਸ ਤੋਂ ਬਾਅਦ ਮੈਂ ਕੰਮ 'ਤੇ ਲੱਗਦੀ ਹਾਂ। ਅਤੇ ਹੁਣ ਮੈਂ ਆ ਗਈ ਸੀ ਬਾਹਰ। ਬਾਹਰ ਆ ਕੇ ਪਹਿਲਾਂ ਮੈਂ ਫਲੋਰ ਧੋਤਾ। ਉਹ ਤਾਂ ਹੈਲਪਰ ਰੋਜ਼ ਝਾੜੂ ਪੋਚਾ ਕਰਦੀ ਆ, ਪਰ ਹਵਾ ਚੱਲ ਰਹੀ ਸੀ, ਨਾਲ ਨਾਲ ਮਿੱਟੀ ਵੀ ਬਹੁਤ ਆ ਰਹੀ ਸੀ। ਅਤੇ ਮੈਂ ਸਾਰਾ ਪਾਈਪ ਲਗਾ ਕੇ ਪਾਣੀ ਨਾਲ ਵਾਸ਼ ਕੀਤਾ, ਕਿਉਂਕਿ ਮੈਂ ਇੱਥੇ ਕਿਚਨ ਦੇ ਟੋਵਲ ਧੋਣੇ ਸੀ। ਉਹ ਤਾਂ ਆਪਾਂ ਮਸ਼ੀਨ 'ਚ ਵੀ ਦੇਖੋ ਧੋ ਸਕਦੇ ਹਾਂ, ਪਰ ਮੈਨੂੰ ਨਾ ਇਹ ਤਰੀਕਾ ਵਧੀਆ ਲੱਗਦਾ ਵੀ ਜਦੋਂ ਆਪਾਂ ਅੱਧੇ ਘੰਟੇ ਲਈ ਸੋਕ ਕਰਤੇ ਟੋਵਲ, ਉਹਨਾਂ ਵਿੱਚ ਨਾ ਮੈਲ ਵੈਸੇ ਹੀ ਰਹਿੰਦੀ ਨਹੀਂ, ਜਾਣੀ ਕਿ ਬਹੁਤ ਜਲਦੀ ਨਿਖਰ ਜਾਂਦੇ ਨੇ ਹਲਕੀ ਥਾਪੀ ਨਾਲ। ਇੱਕ ਮੈਂ ਇਹ ਚੀਜ਼ ਨਾਲ ਮੈਨੂੰ ਲੱਗਦਾ ਵੀ ਮੈਂ ਜੁੜੀ ਰਹਾਂ, ਹੈ ਨਾ। ਥੋੜ੍ਹਾ ਜਿਹਾ ਆਪਾਂ ਬਹਾਨੇ ਨਾਲ ਪੈਰਾਂ ਭਾਰ ਵੀ ਬਹਿ ਜਾਂਦੇ ਹਾਂ, ਇਸ ਤਰੀਕੇ ਨਾਲ ਬਹਿੰਦੇ ਵੀ ਹਾਂ ਅਤੇ ਆਪਾਂ ਥਾਪੀ ਵੀ ਯੂਜ਼ ਕਰਦੇ ਹਾਂ। ਇਹ ਵੀ ਆਪਾਂ ਹੁਣ ਬਿਲਕੁਲ ਛੱਡ ਤੇ ਕੰਮ ਵੀ ਚਲੋ ਇਹ ਚੀਜ਼ਾਂ ਨਾਲ ਜਿੰਨਾ ਕੁ ਆਪਾਂ ਜੁੜ ਸਕਦੇ ਹਾਂ ਵੀ ਉਨਾ ਕੁ ਤਾਂ ਜੁੜੀਏ। ਚਲੋ ਕੱਪੜੇ ਤਾਂ ਆਪਾਂ ਨਹੀਂ ਧੋ ਸਕਦੇ ਇਸ ਤਰ੍ਹਾਂ, ਪਰ ਕਦੇ ਕਦੇ ਡਸਟਿੰਗ ਵਾਲੇ ਕੱਪੜੇ ਆਪਾਂ ਧੋ ਲਏ, ਕਦੇ ਪੌਣੇ ਧੋ ਲਏ, ਕਦੇ ਕਿਚਨ ਦੇ ਟੋਵਲ ਧੋ ਲਏ, ਇੱਦਾਂ ਦੇ ਨਿੱਕੇ ਮੋਟੇ ਕੰਮ ਤਾਂ ਆਪਾਂ ਇੱਦਾਂ ਕਰ ਸਕਦੇ ਨਾ। 2-4 ਮਿੰਟ ਲਈ ਆਪਾਂ ਨੂੰ ਇਸ ਪੋਜੀਸ਼ਨ 'ਚ ਬੈਠਣਾ ਪਊਗਾ ਤਾਂ ਚੰਗੀ ਗੱਲ ਆ, ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ ਔਰ ਪਤਾ ਲੱਗਦਾ ਆਪਾਂ ਬੈਠ ਸਕਦੇ ਹਾਂ ਕਿ ਨਹੀਂ ਬੈਠ ਸਕਦੇ। ਅਤੇ ਕਿਚਨ ਦੇ ਟੋਵਲ ਧੋ ਕੇ ਅਤੇ ਮੈਂ ਪਾ ਰਹੀ ਹਾਂ ਸੁੱਕਣੇ। ਅੱਜ ਮੈਂ ਉਹ 'ਚ ਮਸ਼ੀਨ 'ਚ ਨਾ ਡਰਾਇਰ 'ਚ ਥੋੜ੍ਹੇ ਜਿਹੇ ਡਰਾਈ ਕਰਤੇ, ਨਹੀਂ ਕਈ ਵਾਰ ਮੈਂ ਕਰਦੀ ਨਹੀਂ ਹੁੰਦੀ, ਇੱਕ ਤਾਂ ਕਿਉਂਕਿ ਸ਼ਾਮ ਹੋ ਗਈ, ਇੱਕ ਹਵਾ ਚੱਲ ਰਹੀ ਸੀ, ਮੈਨੂੰ ਚੱਲ ਜਲਦੀ ਸੁੱਕ ਜਾਣਗੇ, ਮਿੱਟੀ ਨੂੰ ਉੱਪਰ ਗਿਰੀ ਜਾਊਗੀ। ਅਤੇ ਮੈਂ ਥੋੜ੍ਹੇ ਜਿਹੇ ਡਰਾਇਰ 'ਚ ਪਾ ਕੇ ਪਾਣੀ ਇਹਨਾਂ ਦਾ ਡਰਾਈ ਕਰਤਾ, ਇਹਨਾਂ ਨੂੰ ਪਾ ਦੇਣੀ ਸੁੱਕਣੇ। ਇੱਦਾਂ ਆਪਣੇ ਕਿੰਨੇ ਕੰਮ ਹੋ ਜਾਂਦੇ ਲੇਡੀਜ਼, ਕਦੇ ਕੱਪੜੇ ਧੋ, ਕਦੇ ਤੁਸੀਂ ਪੌਣੇ ਧੋ, ਫਿਰ ਸਾਰੇ ਕੱਪੜੇ ਆਪਾਂ ਇੱਕ ਤਰੀਕੇ ਨਾਲ ਨਹੀਂ ਧੋ ਸਕਦੇ ਵੀ ਸਾਰਿਆਂ ਨੂੰ ਇੱਕ ਵਾਰੀ 'ਚ ਮਸ਼ੀਨ 'ਚ ਪਾ ਦਈਏ। ਸਾਰੇ ਅਲੱਗ-ਅਲੱਗ ਤਰੀਕਿਆਂ ਨਾਲ ਧੋਣ ਵਾਲੇ ਹੁੰਦੇ ਨੇਗੇ। ਪੌਣੇ ਅਤੇ ਕਿਚਨ ਦੇ ਟੋਵਲ ਦੇਖੋ ਆਪਾਂ ਇਕੱਠੇ ਨਹੀਂ ਧੋ ਸਕਦੇ, ਹੈ ਨਾ। ਪੌਣੇ ਵੀ ਥੋੜ੍ਹੀ ਥੰਧਿਆਈ ਹੁੰਦੀ ਆ, ਉਹ ਅਲੱਗ ਧੋਣੀ ਹੁੰਦੀ, ਟੋਵਲ ਮੈਂ ਅਲੱਗ ਸੋਕ ਕਰਕੇ ਧੋਣੀ ਹੁੰਦੀ ਹਾਂ। ਅਤੇ ਹੁਣ ਮੈਂ ਲਿਆਈ ਸਾਰਾ ਬਾਥਰੂਮ ਦਾ ਸਮਾਨ, ਉਹ ਵਾਸ਼ ਕਰਨਾ ਸੀਗਾ। ਬਾਥਰੂਮ ਦੀ ਬਾਲਟੀ, ਫੱਟੀ, ਸੋਪ ਕੇਸ, ਮੱਗ, ਵਾਈਪਰ, ਇਹ ਸਾਰਾ ਕੁਛ ਇੱਥੇ ਬਹਿ ਕੇ ਕਰੂੰਗੀ ਸਰਫ ਨਾਲ ਵਾਸ਼। ਇਹ ਵੀ ਅੱਜ ਕਰੜਾ ਜਿਹਾ ਮਨ ਕਰਕੇ ਮੈਂ ਕਿਹਾ ਚਲੋ ਮਨਾ ਧੋ ਹੀ ਲੈਂਦੇ। ਇੱਕ ਮੈਨੂੰ ਅੰਦਰ ਧੋਣਾ ਪਤਾ ਨਹੀਂ ਕਿਉਂ ਨਹੀਂ ਵਧੀਆ ਲੱਗਦਾ, ਬਾਥਰੂਮ ਵਿੱਚ ਨਹੀਂ ਮੈਨੂੰ ਧੋਣਾ ਵਧੀਆ ਲੱਗਦਾ। ਮੈਨੂੰ ਐਂ ਹੁੰਦਾ ਵੀ ਖੁੱਲ੍ਹੀ ਜਗ੍ਹਾ 'ਚ ਬਾਹਰ ਜਾ ਕੇ ਮੈਂ ਧੋਵਾਂ, ਉਹ ਚੀਜ਼ ਮੈਨੂੰ ਵਧੀਆ ਲੱਗਦੀ ਆ, ਅੰਦਰ ਨਹੀਂ ਵਧੀਆ ਲੱਗਦਾ ਹੈਗਾ। ਅਤੇ ਇਹ ਕਰਦੇ ਹਾਂ ਵਾਸ਼ ਅੱਛੀ ਤਰ੍ਹਾਂ, ਟਾਈਮ ਟੂ ਟਾਈਮ ਵਾਸ਼ ਕਰੀ ਚੱਲੀਏ ਨਾ, ਵਧੀਆ ਲੱਗਦਾ ਫਿਰ। ਸਾਫ਼ ਕਰਨੀਆਂ ਵੀ ਈਜ਼ੀ ਨੇ ਅਤੇ ਬਹੁਤ ਜ਼ਿਆਦਾ ਮੈਲ ਵੀ ਨਹੀਂ ਉੱਪਰ ਇਹਨਾਂ ਦੇ ਜੰਮਦੀ ਹੈਗੀ।
ਸਾਰਾ ਬਾਥਰੂਮ ਦਾ ਸੈੱਟ ਹੋ ਗਿਆ ਵਾਸ਼। ਵਾਸ਼ ਤਾਂ ਹੋ ਜਾਂਦਾ, ਥੋੜ੍ਹਾ ਪੁਰਾਣੀ ਹੋ ਕੇ ਨਾ ਚੀਜ਼ਾਂ ਇੱਦਾਂ ਵਾਈਟ ਸਪੋਟਸ ਦੇ ਉੱਤੇ ਰਹਿ ਜਾਂਦੇ ਨੇ, ਹਾਰਡ ਵਾਟਰ ਸਟੇਨਸ ਕਹਿ ਸਕਦੇ ਪਾਣੀ ਦਾ। ਇੰਨਾ ਮੈਂ ਰਗੜੇ, ਪਤਾ ਨਹੀਂ ਉੱਤਰਦੇ, ਵਾਈਟ ਵਾਈਟ ਜੇ ਕੁਛ ਨਾ ਕੁਛ ਦਿਖਣ ਲੱਗ ਜਾਂਦਾ ਵਾਈਟ ਸਪੋਟਸ, ਜਿਵੇਂ ਬਾਲਟੀ ਦੇ ਨੀਚੋਂ ਆਹ ਵਾਈਟ ਵਾਈਟ ਹੋ ਗਿਆ, ਪਤਾ ਨਹੀਂ ਕੀ ਗੱਲ ਕਿਉਂ ਆਏ, ਕਿਉਂ ਨਹੀਂ ਇਹ ਸਾਫ਼ ਹੁੰਦਾ ਹੈਗਾ।
ਚਲੋ ਐਨੀਵੇਜ਼ ਆਪਦੇ ਵੱਲੋਂ ਸਾਫ਼ ਕਰਤੀ। ਤੇ ਬਾਹਰ ਚੱਲ ਰਹੀ ਹੈ ਬਹੁਤ ਬਹੁਤ ਤੇਜ਼ ਹਵਾ, ਅੱਜ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਮਿੱਟੀ ਵੀ ਗਿਰ ਰਹੀ ਹੈ। ਮੈਂ ਚੱਕ ਕੇ ਨਾ ਬਾਲਟੀ ਬੂਲਟੀ ਅੰਦਰ ਹੀ ਲਾਈ ਨਾ, ਅੱਗੇ ਤਾਂ ਮੈਂ ਧੁੱਪੇ ਰੱਖ ਦਿੰਦੀ ਹੁੰਦੀ, ਪਰ ਮੈਂ ਅੰਦਰ ਹੀ ਲੈ ਕੇ ਜਾ ਰਹੀ ਹਾਂ ਕਿਉਂਕਿ ਬਾਹਰ ਮਿੱਟੀ ਬਹੁਤ ਗਿਰ ਰਹੀ ਹੈ, ਅੰਦਰ ਲੈ ਜਾਣਾ ਨੂੰ। ਟਾਈਮ ਹੋ ਗਿਆ 3:45 ਦਾ, ਇੱਧਰ ਮੇਰੀ ਬਣ ਰਹੀ ਹੈ ਚਾਹ। ਮੇਰਾ ਟਾਈਮ ਫਿਕਸ ਹੈ, ਯਾਨੀ 5-10 ਮਿੰਟ ਅੱਗੇ ਪਿੱਛੇ ਹੋ ਸਕਦਾ ਹੈ ਨਾ, ਕਈ ਵਾਰ ਜਲਦੀ ਜੀ ਕਰੇ ਜਲਦੀ ਵੀ ਬਣਾ ਲੈਂਦੀ ਹਾਂ। ਅੱਜ ਪਹਿਲਾਂ ਬਾਹਰੋਂ ਕੰਮ ਕੁਮ ਕਰਕੇ ਆਈ, ਫਿਰ ਪਾਣੀ ਪੀ ਲਿਆ, ਪਾਣੀ ਪੀ ਕੇ 10 ਮਿੰਟ 15 ਮਿੰਟ ਉਹ ਨਹੀਂ ਚਾਹ ਨੂੰ ਜੀ ਕਰਦਾ, ਫਿਰ ਮੈਂ ਹੁਣ ਚਾਹ ਰੱਖੀ ਆਪਦੀ, ਬਣ ਗਈ, ਬਸ ਉਬਾਲਾ ਆਉਂਦਾ, ਚਾਹ ਪੀਂਦੇ ਹਾਂ। ਚਾਹ ਪੀ ਕੇ ਫਿਰ ਹੋਰ ਕੰਮ ਜਿਹੜਾ ਅੱਗੇ ਸੋਚੇ ਉਹ ਕਰੂੰਗੀ। ਸਬਜ਼ੀ ਅੱਜ ਸ਼ਾਮ ਨੂੰ ਨਹੀਂ ਬਣਾਉਂਗੀ, ਸਬਜ਼ੀ ਮੇਰੇ ਕੋਲ ਪਈ ਹੈ, ਆਲੂ ਗੋਭੀ ਸਵੇਰ ਵਾਲੀ ਪਈ ਹੈ, ਬਹੁਤ ਹੈ। ਫਿਰ ਜੇ ਹੋਰ ਬਣਾ ਲੂੰਗੀ ਫਿਰ ਉਹ ਜੋ ਫੇਰ ਬਚ ਰਹੂਗੀ ਹੈ ਨਾ, ਸਵੇਰੇ ਫਿਰ ਤੁਸੀਂ ਉਹਨੂੰ ਖਤਮ ਕਰੋ। ਇਸ ਤੋਂ ਬੈਟਰ ਹੈ ਕਿ ਹੁਣੀ ਨਾ ਬਣਾਵਾਂ, ਜਿਹੜੇ ਸਵੇਰ ਵਾਲੀ ਪਈ ਹੈ ਉਹੀ ਯੂਜ਼ ਕਰ ਲਈਏ, ਸਵੇਰੇ ਫਰੈਸ਼ ਬਣ ਜੂਗੀ। ਆ ਜਾਓ ਫਰੈਂਡਸ, ਚਾਹ ਪੀ ਲਓ, ਮੇਰੇ ਨਾਲ ਕੰਪਨੀ ਕਰ ਲਓ ਚਾਹ ਦੀ, ਹੈ ਨਾ। ਜਦੋਂ ਕੋਈ ਕਰਦਾ ਨਾ ਆਪਣੇ ਨਾਲ ਹੋਵੇ ਨਾ ਚਾਹ ਪੀਣ ਨਾਲ, ਆਪਾਂ ਗੱਲਾਂ ਕਰਦੇ ਕਰਦੇ ਚਾਹ ਵੀ ਬਹੁਤ ਵਧੀਆ ਲੱਗਦੀ ਹੈ। ਫਿਰ ਐਂ ਲੱਗਦਾ ਵੀ ਚਾਹ ਖਤਮ ਵੀ ਹੋ ਗਈ, ਪਤਾ ਵੀ ਨਹੀਂ ਲੱਗਦਾ ਕਦੋਂ ਆਪਾਂ ਚਾਹ ਪੀ ਲੈਂਦੇ, ਖਤਮ ਹੋ ਗਈ ਤਾਂ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਕੱਪ ਖਾਲੀ ਹੋ ਗਿਆ ਚਾਹ ਦਾ। ਲੋ ਚਾਹ ਕਰਦੇ ਇੰਜੋਏ। ਮੈਂ ਲੈਣੀ ਪੰਜੀਰੀ, ਸਵੇਰੇ ਮੈਂ ਲਈ ਸੀ ਬਿਸਕਿਟ ਤੇ ਹੁਣ ਪੰਜੀਰੀ ਇੱਕ ਟਾਈਮ ਕਰਤੇ, ਇੱਕ ਟਾਈਮ ਬਿਸਕਿਟ ਕਰਤੇ। ਕਰਦੇ ਹਾਂ ਚਾਹ ਇੰਜੋਏ।
ਆਹ ਮੇਰਾ ਅੱਜ ਦਾ ਸਭ ਤੋਂ ਵੱਡਾ ਕੰਮ ਸੀ, ਸਭ ਤੋਂ ਵੱਡਾ ਕੰਮ ਜਿਹਦੀ ਇੰਨੀ ਜ਼ਿਆਦਾ ਮੈਨੂੰ ਕਾਲ ਸੀ। ਪਤਾ ਇੱਕ ਤਾਂ ਸਮਾਨ ਸਾਰਾ ਇਕੱਠਾ ਕਰਨਾ ਅੰਦਰੋਂ ਹੈ ਨਾ, scrub, tile cleaner, floor brush, ਕਿੰਨਾ ਕੁਛ ਮੈਂ ਇਕੱਠਾ ਕਰਕੇ ਲੈ ਕੇ ਆਈ, ਆਪਣਾ ਮੋਬਾਈਲ, ਟਰਾਈਪੋਡ, ਸਾਰਾ ਕੁਛ ਚੱਕਣਾ ਇੱਧਰ, ਫਿਰ ਅੰਦਰ ਲੈ ਕੇ ਚੱਲੋ। ਅਤੇ ਮੈਂ ਇਹ ਟਾਈਲਸ ਕਲੀਨ ਕਰਨੀਆਂ ਸੀ। ਇਹ ਵਾਲੇ ਏਰੀਏ 'ਤੇ ਨਾ ਹੈਲਪਰ ਪਾਣੀ ਭਰਦੀ ਹੁੰਦੀ ਆ ਪੋਚੇ ਵਾਲਾ, ਅਤੇ ਇੱਥੇ ਡੋਲਦੀ ਹੁੰਦੀ ਆ। ਫਿਰ ਇਹ ਹੈਲਪਰਸ ਇਹ ਹੁੰਦਾ, ਐਂ ਹੁੰਦਾ ਕਿ ਇਹਨਾਂ ਦੀ ਟਾਈਲਸ ਵਗੈਰਾ ਧੋਂਦੀਆਂ ਨਹੀਂ ਹੁੰਦੀਆਂ, ਇਹ ਵਾਸ਼ ਨਹੀਂ ਕਰਦੀ, ਬਸ ਫਲੋਰ 'ਤੇ ਥੋੜ੍ਹਾ ਜਿਹਾ ਇਹਨਾਂ ਨੇ ਝਾੜੂ ਝੂੜੂ ਜਿਹਾ ਮਾਰਿਆ, ਬਸ ਠੀਕ ਹੈ ਨਾ, ਕਰਤਾ। ਤੋ ਫਿਰ ਮੈਂ ਇਹ ਕਾਫੀ ਟਾਈਮ ਬਾਅਦ ਮੈਂ ਇਹ ਏਰੀਆ ਮੈਂ ਖੁਦ ਅੱਛੀ ਤਰ੍ਹਾਂ ਡੀਪ ਕਲੀਨ ਕਰਦੀ ਹੁੰਦੀ ਹਾਂ। ਅਤੇ ਮੈਂ ਬੋਟਲ ਵਿੱਚ ਪਾਇਆ ਹੋਇਆ ਸੀ ਰੋਫ ਟਾਈਲ ਕਲੀਨਰ ਪਾਇਆ ਹੋਇਆ ਸੀ, ਉਹ ਮੈਂ ਪਹਿਲਾਂ ਸਪਰੇਅ ਕਰਤਾ ਟਾਈਲਸ 'ਤੇ, ਇੱਕ ਸਪਰੇਅ ਬੋਟਲ ਵਿੱਚ ਪਾ ਕੇ ਸਪਰੇਅ ਕਰਤਾ। ਉਸ ਤੋਂ ਬਾਅਦ ਮੈਂ ਸਕਰੱਬ 'ਤੇ ਥੋੜ੍ਹਾ ਜਿਹਾ ਸਰਫ ਪਾ ਕੇ ਨਾ ਅਤੇ ਉਹ ਮੈਂ ਉੱਪਰ ਲਗਾ ਰਹੀ ਹਾਂ, ਅਤੇ ਬਹੁਤ ਵਧੀਆ ਟਾਈਲਸ ਫਿਰ ਕਲੀਨ ਹੋ ਗਏ ਇਹਦੇ ਨਾਲ। ਜਿਵੇਂ ਜਿਵੇਂ ਰੋਜ਼ ਇਹ ਪਾਣੀ ਇੱਥੇ ਲੱਗਦਾ ਪਾਣੀ ਵਾਲਾ ਏਰੀਆ, ਅਤੇ ਟਾਈਲਸ ਬਹੁਤ ਖੁਰਦਲੀਆਂ ਹੋਈਆਂ ਪਈਆਂ ਸੀ, ਬਹੁਤ ਰਫ ਹੋਈਆਂ ਪਈਆਂ ਸੀਗੀਆਂ, ਪਰ ਇਹਦੇ ਨਾਲ ਬਹੁਤ ਵਧੀਆ ਸਾਫ਼ ਹੋ ਗਏ, ਇੱਕਦਮ ਮੁਲਾਇਮ ਹੋ ਗਈਆਂ। ਅਤੇ ਅੱਗੇ ਥੋੜ੍ਹੇ ਚਿੱਟੇ ਚਿੱਟੇ ਵੀ ਹੋਈਆਂ ਪਈਆਂ ਸੀ, ਬੱਗੀਆਂ ਜਿਹੀਆਂ, ਪਰ ਹੁਣ ਠੀਕ ਹੋ ਗਈਆਂ, ਵਾਸ਼ ਕਰਕੇ ਵਧੀਆ ਲੱਗਿਆ।
ਬਹੁਤ ਰਫ ਜਿਹੀਆਂ ਹੋਈਆਂ ਪਈਆਂ ਸੀਗੀਆਂ, ਕਿਉਂਕਿ ਪਾਣੀ ਵਾਲਾ ਏਰੀਆ, ਇਹਦੀ ਸਫਾਈ ਨਾ ਰੱਖਣੀ ਬਹੁਤ ਬਹੁਤ ਜ਼ਰੂਰੀ ਹੈ। ਮੇਰੇ ਤੋਂ ਬਹੁਤ ਜਲਦੀ ਇਹ ਏਰੀਆ ਸਾਫ਼ ਨਹੀਂ ਹੁੰਦਾ, ਪਰ ਮੈਂ ਹੁਣ ਸੋਚਿਆ ਵੀ ਮੈਂ ਜਲਦੀ ਸਾਫ਼ ਕਰਿਆ ਕਰੂੰਗੀ। ਮੈਨੂੰ ਲੱਗਦਾ ਹੁਣ ਮੈਂ ਘੱਟੋ ਘੱਟ 4-5 ਮਹੀਨਿਆਂ ਬਾਅਦ ਸਾਫ਼ ਕਰ ਰਹੀ ਹੋਊਂਗੀ। ਮੈਨੂੰ ਨਹੀਂ ਪਤਾ 6 ਹੋ ਗਏ, ਮੇਰੇ ਕੋਈ ਯਾਦ ਨਹੀਂ, ਪਰ ਮੈਨੂੰ ਇੰਨਾ ਟਾਈਮ ਲੱਗਦਾ ਵੀ ਉਦੋਂ ਗਰਮੀ ਸੀ ਮੈਨੂੰ ਲੱਗਦਾ ਜਦੋਂ ਮੈਂ ਕਰਿਆ ਸੀਗਾ। ਪਰ ਹੁਣ ਮੈਂ ਸੋਚਿਆ ਵੀ ਇਹ ਏਰੀਆ ਮੈਂ ਹੀ ਜਦੋਂ ਮੈਂ ਕਰਨਾ ਤਾਂ ਫਿਰ ਮੈਂ ਜਲਦੀ ਹੀ ਸਾਫ਼ ਕਰ ਦਿਆ ਕਰੂੰ, ਵੀ ਮੇਰੀ ਫਿਰ ਇੰਨੀ ਮਿਹਨਤ ਨਹੀਂ ਲੱਗਿਆ ਕਰੂਗੀ। ਘਰ ਆਪਣਾ, ਚਾਹੇ ਕੰਮ ਚਾਹੇ ਹੈਲਪਰ ਲਾਈ ਹੋਈ ਆਪਾਂ ਕੰਮ 'ਤੇ ਝਾੜੂ ਪੋਚੇ 'ਤੇ, ਘਰ ਆਪਣਾ, ਆਪਾਂ ਨੂੰ ਹੀ ਪਿੱਛੇ ਫਿਰਤ ਕਰਕੇ ਦੇਖਣਾ ਪੈਂਦਾ ਹੈ ਨਾ। ਹਮੇਸ਼ਾ ਆਪਾਂ ਨੂੰ ਆਪਣਾ ਘਰ ਦਾ ਧਿਆਨ ਰੱਖਣਾ ਪੈਂਦਾ ਹਰ ਕੋਰਨਰ ਦਾ, ਵੀ ਕਿਹੜਾ ਕੋਰਨਰ ਹੁਣ ਸਫਾਈ ਮੰਗ ਰਿਹਾ, ਕਿਹਦੀ ਹਾਲਤ ਕਿਹੋ ਜਿਹੀ ਆ। ਫਿਰ ਨਹੀਂ ਤਾਂ ਫਿਰ ਇਹ ਚੀਜ਼ਾਂ ਹੁਣ ਰੋਜ਼ ਰੋਜ਼ ਨਹੀਂ ਲੱਗਦੀਆਂ ਹੈ ਨਾ, ਵੀ ਆਪਾਂ ਪਟਾ ਕੇ ਕੱਲ੍ਹ ਨੂੰ ਨਵੀਆਂ ਲਵਾ ਲਾਂਗੇ ਟਾਈਲਾਂ, ਐਂ ਵੀ ਨਹੀਂ ਹੋ ਸਕਦਾ। ਸੋ ਬੈਟਰ ਆ ਕਿ ਆਪਾਂ ਟਾਈਮ ਟੂ ਟਾਈਮ ਇਹਨਾਂ 'ਤੇ ਕੇਅਰ ਕਰੀਏ, ਸਫਾਈ ਕਰੀਏ। ਟਾਈਲਸ ਮੈਂ ਹੁਣ ਕਲੀਨ ਕਰਤੀ ਹਾਂ, ਵਾਲ ਟਾਈਲਸ। ਅਤੇ ਹੁਣ ਜਿਹੜਾ ਫਲੋਰ ਆ ਥੋੜ੍ਹਾ ਜਿਹਾ ਇਹ ਨੋਰਮਲ ਫਲੋਰ ਨਾਲੋਂ ਡਾਊਨ ਰੱਖਿਆ ਗਿਆ ਤਾਂ ਕਿ ਪਾਣੀ ਵਾਲਾ ਏਰੀਆ ਨੀਚੇ ਨੀਚੇ ਪਾਣੀ ਰਹੇ, ਦੂਰ ਤੱਕ ਫੈਲੇ ਨਾ। ਅਤੇ ਇੰਨਾ ਕੁ ਮੈਂ ਫਲੋਰ ਇਹ ਸਾਫ਼ ਕਰ ਦੂੰਗੀ। ਫਲੋਰ 'ਤੇ ਵੀ ਮੈਂ ਉਹੀ ਟਾਈਲ ਕਲੀਨਰ ਪਾਇਆ, ਰੋਫ ਪਾਇਆ ਅਤੇ ਥੋੜ੍ਹਾ ਜਿਹਾ ਮੈਂ ਸਰਫ ਪਾ ਲਿਆ ਅਤੇ ਇਹਨੂੰ ਫਲੋਰ ਬਰੱਸ਼ ਨਾਲ ਅੱਛੀ ਤਰ੍ਹਾਂ ਰਗੜ ਰਹੀ ਹਾਂ। ਇੰਨੀ ਮੈਲ ਨਿਕਲ ਰਹੀ ਹੈ ਨਾ ਕਿਨਾਰਿਆਂ 'ਚੋਂ, ਇੰਨੀ ਮੈਲ ਨਿਕਲ ਰਹੀ ਆ। ਤੁਸੀਂ ਇਹਨਾਂ ਨੂੰ ਕਿੰਨਾ ਹੀ ਕਹਿ ਲਓ ਪਰ ਆਪਣੇ ਵਰਗੀ ਗੱਲ ਨਹੀਂ ਬਣਦੀ ਹੈਗੀ, ਨਹੀਂ ਬਣਦੀ ਹੈਗੀ। ਜਦ ਤੱਕ ਆਪਾਂ ਹੱਥ ਨਹੀਂ ਨਾ ਲਾਉਂਦੇ ਆਪਣਾ ਘਰ ਨਹੀਂ ਸਾਫ਼ ਹੁੰਦਾ। ਚਾਹੇ ਤੁਸੀਂ 4, 5, 10 ਹੈਲਪਰਸ ਰੱਖ ਲਓ, ਪਰ ਜਿਹੜੀ ਆਪਣੇ ਨਾਲ ਗੱਲ ਬਣਦੀ ਹੈ ਨਾ ਉਹ ਨਹੀਂ ਬਣਦੀ ਹੈਗੀ। ਆਪਦੇ ਹੱਥ ਲਾਏ ਬਿਨਾਂ ਕੁਛ ਨਹੀਂ ਬਣਦਾ ਹੈਗਾ। ਅੱਛੀ ਤਰ੍ਹਾਂ ਰਗੜ ਰਗੜ ਕੇ ਮੈਂ ਫਲੋਰ ਸਾਫ਼ ਕੀਤਾ ਔਰ ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਡਿਫਰੈਂਸ ਨਜ਼ਰ ਆਇਆ ਸਾਫ਼ ਕਰਕੇ। ਪਤਾ ਲੱਗਦਾ ਸੀ ਵੀ ਹਾਂ ਸਾਫ਼ ਹੋਇਆ ਹੋਇਆ। ਬਹੁਤ ਰਗੜਿਆ ਮੈਂ ਫਲੋਰ ਬਰੱਸ਼ ਨਾਲ। ਔਰ ਜਿਹੜਾ ਬੇਸਿਨ ਆ ਨਾ, ਉਹਦੀ ਲੈਗ ਆ ਨਾ, ਵਾਸ਼ ਬੇਸਿਨ ਦੀ ਲੈਗ ਦੇ ਪਿੱਛੇ ਵੀ ਮੈਂ ਅੱਛੀ ਤਰ੍ਹਾਂ ਬਰੱਸ਼ ਮਾਰਿਆ, ਉਹਦੇ ਪਿੱਛੇ ਵੀ ਬਹੁਤ ਗੰਦਗੀ ਜਮ੍ਹਾਂ ਹੋਈ ਪਈ ਸੀਗੀ। ਸੋ ਆਹ ਵਾਲਾ ਏਰੀਆ ਅੱਜ ਮੈਂ ਕਲੀਨ ਕਰਨਾ ਸੀ, ਜੋ ਮੈਂ ਮਸਾਂ ਹੀ ਹਿੰਮਤ ਜਿਹੀ ਕਰਕੇ ਮੈਂ ਅੱਜ ਸਾਫ਼ ਕੀਤਾ। ਸਾਰਾ ਫਲੋਰ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਨਾ ਆਹ ਜਾਲੀ ਚੱਕ ਕੇ ਡਰੇਨ ਵਾਲੀ ਜਾਲੀ ਦੇ ਅੰਦਰਲੀ ਸਾਈਡ ਉਹ ਲੱਗੇ ਪਏ ਸੀ ਲੂੰ ਜੇ, ਜਾਲੇ ਜੇ ਕਹਿ ਲਓ, ਜਿਵੇਂ ਪੋਚੇ ਵਾਲਾ ਪਾਣੀ ਹੈਲਪਰ ਇੱਥੇ ਡੋਲਦੀ ਆ, ਅਤੇ ਉਹ ਮੈਂ ਕੱਢੇ, ਜਾਲੀ ਚੱਕੀ। ਉਹਨੂੰ ਹੈਲਪਰ ਨੂੰ ਕਹਿੰਦਾ ਵੀ ਤੂੰ ਉੱਪਰ ਜਦੋਂ ਵੀ ਕੁਛ ਜਾਲੀ 'ਤੇ ਆਉਂਦਾ ਰੋਜ਼ ਦੀ ਰੋਜ਼ ਤੂੰ ਉੱਪਰੋਂ ਚੱਕਿਆ ਕਰ, ਹੈ ਨਾ। ਪਤਾ ਨਹੀਂ ਚੱਕਦੀ ਆ, ਪਤਾ ਨਾ ਚੱਕਦੀ, ਕਿੰਨੀ ਵਾਰ ਤਾਂ ਲੰਘਦੀ ਟੱਪਦੀ ਇੱਥੋਂ ਮੈਂ ਚੱਕ ਕੇ ਜਾਂਦੀ ਹਾਂ। ਅਤੇ ਉਹ ਮੈਂ ਇੰਨੇ ਸਾਰੇ ਚੱਕੇ, ਫਿਰ ਜਾਲੀ ਚੱਕ ਕੇ ਮੈਂ ਸਾਰੇ ਇਹਦਾ ਜਿਹੜੀ ਜਾਲੀ ਲੱਗੀ ਹੋਈ ਹੈ ਸਾਰੀ ਮੈਂ ਅੱਛੀ ਤਰ੍ਹਾਂ ਸਾਫ਼ ਕੀਤੀ, ਤਾਂ ਬਿਲਕੁਲ ਐਂ ਨਿਕਲੇ ਜਿਵੇਂ ਅੱਜ ਨਵੀਂ ਲਾਈ ਹੁੰਦੀ ਆ। ਉਹੀ ਗੱਲ ਆ, ਹਰ ਇੱਕ ਚੀਜ਼ ਨੂੰ ਨਾ ਆਪਣੇ ਹੱਥ ਲਾਉਣ ਦੀ ਲੋੜ ਹੁੰਦੀ ਹੈ, ਸਫਾਈ ਦੀ ਲੋੜ ਹੁੰਦੀ ਆ। ਚੀਜ਼ਾਂ ਨਹੀਂ ਖਰਾਬ ਹੁੰਦੀਆਂ, ਪਰ ਆਪਾਂ ਜਦੋਂ ਉਹਨਾਂ ਵੱਲ ਦੇਖਦੇ ਨਹੀਂ, ਹੱਥ ਹੀ ਲਾਉਂਦੇ, ਫਿਰ ਉਦੋਂ ਖਰਾਬ ਹੁੰਦੀਆਂ ਨੇ। ਸਾਰੀ ਜਾਲੀ ਮੈਂ ਅੱਛੀ ਤਰ੍ਹਾਂ ਸਾਫ਼ ਕੀਤੀ। ਹਾਲੇ ਮੈਂ ਬਰੱਸ਼ ਦੂਜਾ ਲੈ ਕੇ ਆਉਣ ਦੀ ਮੈਂ ਅੰਦਰੋਂ ਘੋਲ ਕਰਦੀ, ਮੈਂ ਸੋਚ ਰਹੀ ਸੀ ਵਾਇਰ ਬਰੱਸ਼ ਲੈ ਕੇ ਆਵਾਂ, ਪਰ ਫਿਰ ਮੈਂ ਇਹਦੇ ਨਾਲ ਸਾਫ਼ ਕਰਤਾ, ਬਹੁਤ ਵਧੀਆ ਸਾਫ਼ ਹੋ ਗਿਆ। ਪਹਿਲਾਂ ਫਲੋਰ ਬਰੱਸ਼ ਮਾਰਿਆ ਉੱਪਰ ਮੈਂ, ਫਿਰ ਮੈਂ ਝਾੜੂ ਮਾਰਿਆ ਪਲਾਸਟਿਕ ਵਾਲਾ, ਵਧੀਆ ਸਾਫ਼ ਹੋ ਗਿਆ।
ਇੱਕ ਇੱਥੇ ਵਾਈਪਰ ਵੱਡਾ ਪਿਆ ਹੁੰਦਾ ਸੀ, ਉਹ ਹੈਲਪਰ ਆਈ ਸੀ, ਉਹ ਪੋਚਾ ਲਾਉਣ ਉੱਪਰ ਉੱਪਰ ਲੈ ਗਈ, ਫਿਰ ਮੈਂ ਛੋਟਾ ਕਿਚਨ 'ਚ ਵਾਈਪਰ ਚੱਕ ਕੇ ਲੈ ਕੇ ਬਾਹਰ ਵਾਲੀ 'ਚੋਂ। ਅਤੇ ਦੇਖੋ ਸਾਰੇ ਟਾਈਲਸ ਹੋ ਗਈਆਂ ਕਲੀਨ, ਵਾਸ਼ ਬੇਸਿਨ ਵੀ ਮੈਂ ਕਲੀਨ ਕੀਤਾ ਸਾਰਾ ਅਤੇ ਜਾਲੀ ਬਿਲਕੁਲ ਨਵੀਂ ਨਿਕਲ ਆਈ, ਜਿਵੇਂ ਨਵੀਂ ਲਾਈ ਹੁੰਦੀ ਹੈ। ਅਤੇ ਇਹਦੇ ਵਿੱਚੋਂ ਇੰਨੇ ਲੂੰ ਮੈਂ ਕੱਢੇ ਨੇ, ਲੂੰ, ਵਾਲ, ਧਾਗੇ ਪੋਚੇ ਵਾਲੇ ਪਾਣੀ 'ਚ, ਕੂੜੇ ਵਗੈਰਾ 'ਚ ਆਉਂਦੇ ਨੇਗੇ। ਸਾਰੀਆਂ ਟਾਈਲਸ ਬਿਲਕੁਲ ਚਮਕਣ ਲੱਗ ਗਈਆਂ ਹੁਣ। ਪਹਿਲਾਂ ਬਰਾਊਨ ਵਾਲੀ ਟਾਈਲਸ, ਜਿਹੜਾ ਬਰਾਊਨ ਕਲਰ ਹੈ ਨਾ, ਉਹ ਵੀ ਬਰਾਊਨ ਨਹੀਂ ਦਿਖ ਰਿਹਾ, ਚਿੱਟਾ ਚਿੱਟਾ ਦਿਖ ਰਿਹਾ ਸੀਗਾ ਪਾਣੀ ਕਰਕੇ। ਅਤੇ ਸਾਰਾ ਏਰੀਆ ਹੋ ਗਿਆ ਕਲੀਨ। ਇਹ ਵਾਸ਼ ਬੇਸਿਨ ਵੀ ਮੈਂ ਟਾਈਲ ਕਲੀਨਰ ਨਾਲ ਸਾਫ਼ ਕਰਤਾ। ਅਤੇ ਅੱਜ ਡਿਨਰ ਵਿੱਚ ਮੇਰਾ ਕੁਛ ਵੀ ਖਾਣ ਨੂੰ ਦਿਲ ਨਹੀਂ ਕਰ ਰਿਹਾ ਸੀ, ਕੁਛ ਵੀ। ਭੁੱਖ ਲੱਗੀ ਸੀ, ਖਾਣਾ ਹੈਗਾ ਸੀ, ਪਰ ਦਿਲ ਨਹੀਂ ਕੀਤਾ। ਫਿਰ ਮੈਂ ਇੱਕ ਪਰੌਂਠੀ ਬਣਾ ਲਈ ਆਪਣੇ ਲਈ, ਮਲਾਈ ਅਤੇ ਮਿਰਚ ਨਾਲ ਮੈਂ ਖਾਧੀ।
ਟਾਈਮ ਹੋ ਰਿਹਾ 8:30 ਦਾ, 8:30 ਹੋਣ ਵਾਲੇ ਨੇ। ਮੈਂ ਆਪਣਾ ਖਾਣਾ ਖਾ ਲਿਆ, ਪਰ ਦਵਿੰਦਰ ਹਜੇ ਆਏ ਨਹੀਂ ਗੇ। ਥੋੜ੍ਹੇ ਟਾਈਮ ਤੱਕ ਆਉਣਗੇ, ਆ ਕੇ ਉਹ ਖਾਣਾ ਖਾਣਗੇ, ਫਿਰ ਮੈਂ ਕਿਚਨ 'ਚੋਂ ਸਮਾਨ ਚੱਕੂੰਗੀ, ਹੈ ਨਾ, ਜਦੋਂ ਸਭ ਦਾ ਡਿਨਰ ਹੋ ਗਿਆ। ਇਸ ਕਰਕੇ ਮੇਰਾ ਆਟਾ ਚੱਕਲਾ ਵੇਲਣਾ ਵਗੈਰਾ ਸ਼ੈਲਫ 'ਤੇ ਵੀ, ਮੈਂ ਆਪਦਾ ਖਾਣਾ ਖਾ ਕੇ ਇੱਕ ਵਾਰ ਉੱਥੇ ਬੰਦ ਕਰਤਾ ਅਤੇ ਫਿਰ ਉਹਨਾਂ ਦਾ ਖਾਣਾ ਬਣਾ ਕੇ ਕੰਮ ਸਾਰਾ ਖਤਮ ਕਰਕੇ, ਕਿਚਨ ਕਲੀਨ ਕਰਕੇ ਫਿਰ ਸਾਰਾ ਕੁਛ ਸੰਭਾਲੂੰਗੀ। ਦਹੀਂ ਜਮਾਉਣੀ ਹਜੇ ਸੋਚ ਰਹੀ ਹਾਂ ਸਵੇਰ ਵਾਸਤੇ, ਕਾਲੇ ਚਣੇ ਭਿਉਂਦਾ, ਉਹੀ ਕਰ ਲਓ, ਇੱਕ ਟਾਈਮ ਤਾਂ ਕਰ ਲਓ, ਨੈਕਸਟ ਟਾਈਮ 'ਤੇ ਟੈਨਸ਼ਨ ਹੋ ਜਾਂਦੀ ਵੀ ਕੱਲ੍ਹ ਨੂੰ ਕੀ ਬਣੂਗਾ, ਹੈ ਨਾ। ਅਤੇ ਦੇਖਦੇ ਹਾਂ, ਬ੍ਰੇਕਫਾਸਟ ਲਈ ਮੇਰੇ ਕੋਲ ਪਨੀਰ ਪਿਆ ਤਾਜ਼ਾ ਬਣਾਏ ਸੀ ਕੱਲ੍ਹ ਨੂੰ, ਫਿਰ ਉਹੀ ਯੂਜ਼ ਕਰ ਲਾਂਗੇ, ਤਾਜ਼ਾ ਕਿਉਂ ਉਹਨੂੰ ਪੁਰਾਣਾ ਕਰਨਾ। ਅਤੇ ਦੁਪਹਿਰ ਵਾਸਤੇ ਸਬਜ਼ੀ ਵਾਸਤੇ ਸੋਚ ਰਹੀ ਹਾਂ ਕਾਲੇ ਚਣੇ ਬਣਾ ਲਾਂ ਜਾਂ ਫਿਰ ਮੋਠਾਂ ਦੀ ਦਾਲ ਬਣਾ ਲਾਂ। ਬਾਹਰ ਕੱਢ ਕੇ ਰੱਖੂ ਜੋ ਵੀ ਮੈਂ ਬਣਾਉਣਾ ਹੋਊਗਾ। ਕਾਲੇ ਚਨੇ ਬਣਾਉਣੇ ਹੋਏ ਸੋਕ ਕਰ ਦਾਂਗੇ ਬਸ। ਆਪਣਾ ਲੇਡੀਜ਼ ਸਾਰਿਆਂ ਦਾ ਇਹੀ ਹੁੰਦਾ ਨਾ, ਰਾਤ ਨੂੰ ਵੀ ਦਹੀਂ ਜਮਾ ਲਏ, ਕੋਈ ਚਣੇ ਰਾਜਮਾਂਹ ਭਿਉਣੇ ਨੇ ਉਹ ਭਿਉਂ ਲਈਏ, ਇਹੀ ਕੁਛ ਚੱਲਦਾ ਬਸ ਦਿਮਾਗ ਵਿੱਚ। ਫਿਰ ਸਵੇਰੇ ਥੋੜ੍ਹਾ ਈਜ਼ੀ ਰਹਿ ਜਾਂਦਾ। ਉਹੀ ਆਪਾਂ ਜੇ ਸਵੇਰੇ ਪਲੈਨਿੰਗ ਕਰਾਂਗੇ ਫਿਰ ਆਪਾਂ ਨੂੰ ਮੌਕੇ 'ਤੇ ਮੁਸ਼ਕਲ ਹੋ ਜਾਂਦਾ, ਹੈ ਨਾ। ਪਹਿਲਾਂ ਪਲੈਨਿੰਗ ਕਰੀ ਹੋਵੇ ਤਾਂ ਕੰਮ ਕਰਨਾ ਆਪਾਂ ਨੂੰ ਈਜ਼ੀ ਹੋ ਜਾਂਦਾ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।